ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਡੱਬਵਾਲੀ ਮੰਡੀ ਦੇ ਉੱਤੇ ਤੇ ਇਹ ਮੰਡੀ ਹੈ ਜੀ ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਦੇ ਉੱਤੇ। ਤੇ ਅੱਜ ਇੱਥੇ ਬਹੁਤ ਸੋਹਣੀਆਂ ਤੇ ਵਧੀਆ ਨਸਲ ਦੀਆਂ ਮੱਝਾਂ ਗਾਵਾਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ। ਤੇ ਅੱਜ ਅਸੀਂ ਆ ਵੀਰ ਹੋਰਾਂ ਕੋਲੇ ਆਏ ਨੇ ਤੇ ਆ ਝੋਟੀ ਦੇਖੋ ਜੀ, ਕਿੱਡੀ ਸੋਹਣੀ ਤੇ ਰਾਜੀ ਝੋਟੀ ਹੈ, ਪੂਰੀ ਨਰੋਈ ਹੈਗੀ, ਕੱਦ ਕਾਠ ਦੀ ਪੂਰੀ ਵਧੀਆ ਹੈਗੀ ਤੇ ਹੱਡ ਪੈਰ ਦੀ ਪੂਰੀ ਮੋਟੀ ਹੈ।
ਖਵਾ ਦੋ।
ਹਾਈਟ ਦੇਖੋ ਜੀ,
ਕਰਾਟੀ ਬਾਬਾ।
ਪੂਰਾ ਕੱਦ ਕਾਠ ਹੈਗਾ ਝੋਟੀ ਦਾ, ਆਪਾਂ ਦੇਖ ਸਕਦੇ ਹਾਂ। ਚਗਾਠਾ ਪੂਰਾ ਵਧੀਆ ਹੈਗਾ ਤੇ ਤੋਰੇ ਦੀ ਬਹੁਤ ਵਧੀਆ ਹੈਗੀ। ਤੇ ਬਾਈ ਹੋਰਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਝੋਟੀ ਬਾਰੇ ਜਾਣਕਾਰੀ। ਕੱਦ ਕਾਠ ਦੇਖੋ ਬਾਈ ਜੀ ਝੋਟੀ ਦਾ, ਪੂਰੀ ਉੱਚੀ ਲੰਮੀ ਝੋਟੀ ਆ। ਤੇ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਬਾਈ ਨੂੰ ਕਿਹੜੇ ਪਿੰਡੋਂ ਆ। ਦੇਖੋ, ਹੋਰ ਬਾਈ ਕੀ ਹਾਲ ਹੈ?
बढ़िया भाई।
ਕਿਹੜਾ ਪਿੰਡ ਆ ਬਾਈ?
संगरी है भाई।
ਸੰਗਰੀਆ। ਕੀ ਆ ਬਾਈ ਆਪਣਾ?
मेरा भाई मोनू।
ਮੋਨੂ। ਤੇ ਆ ਬਾਈ ਤੁਹਾਡੀ ਝੋਟੀ ਯਾਰ ਦੇਖੀ ਅਸੀਂ, ਅਸੀਂ ਉਹ ਦੂਰੋਂ ਦੇਖ ਕੇ ਆਏ ਆ, ਪੂਰੀ ਹਾਈਟ ਹੂਟ ਨਾ ਦੂਰੋਂ ਦਿਖਦੀ ਹੈ।
हाँ जी भाई। हाँ हाँ, नहीं सही है।
ਤੇ ਝੋਟੀ ਬਾਰੇ ਬਾਈ ਆਪਾਂ ਜੇ ਜਾਣਕਾਰੀ ਲਈਏ ਤਾਂ ਕੀ ਹੈ?
ये भाई दूजे सुए।
ਦੂਜੇ ਸੂਏ ਹੈ, ਠੀਕ ਹੈ।
पहले ने 18 किलो दूध दिता भाई।
ਪਹਿਲੇ ਸੂਏ 18 ਕਿਲੋ ਦੁੱਧ, ਠੀਕ ਹੈ। ਲਓ ਜੀ, ਦੂਜੇ ਸੂਏ ਝੋਟੀ ਹੈ ਇਹ, ਬਹੁਤ ਟੌਪ ਦੀ ਮੱਝ ਹੈ। ਹਾਈਟ ਹੂਟ ਕੰਨੋਂ ਦੇਖ ਕੇ ਤਾਂ ਲੇਵੇ ਲੂਵੇ ਚਗਾਠਾ ਜਗੂਠਾ ਪੂਰਾ ਵਧੀਆ ਹੈਗਾ। ਤੇ ਬਾਈ ਹੋਰੀ ਕਹਿੰਦੇ ਵੀ ਇਹ ਦੂਜੇ ਸੂਏ ਹੈਗੀ ਮੱਝ। ਬਾਈ ਬੜਾ ਨੇੜੇ ਹੋ ਜਾ ਮੱਝ ਦੇ। ਤੇ ਗਾਹਕ ਆ ਰਹੇ ਨੇ, ਦੇਖ ਰਹੇ ਨੇ। ਦੂਜੇ ਸੂਏ ਬਾਈ, ਮਗਰ ਕੀ ਹੈ ਬੱਚਾ ਦੇ?
गब्बना भाई।
ਅੱਛਾ, ਗੱਭਣਾ ਹਜੇ।
हाँ, 15 दिन लेंदी।
15 ਦਿਨ ਹਜੇ ਲਊਗੀ, ਠੀਕ ਹੈ।
हाँ।
ਤੇ ਘਰ ਦੀ ਪਾਲੀ ਹੈ ਕਿ ਬਾਈ ਆਪਾਂ ਉਹ ਲਈ ਸੀ ਕਿਤੋਂ?
नहीं भाई, अपना ले बेची दा काम है।
ਅੱਛਾ, ਸੇਲ ਪਰਚੇਜ਼ ਦਾ ਕੰਮ ਆਪਣਾ।
आई हूँ मैं रिश्तेदारी से ही।
ਅੱਛਾ, ਇਹ ਰਿਸ਼ਤੇਦਾਰੀ ਚੋਂ ਹੀ ਹੈ, ਠੀਕ ਹੈ। ਕਿਹੜੀ ਨਸਲ ਕਿਹੜੀ ਬਾਈ ਦੀ ਬਾਈ?
ये मुर्रा है भाई।
ਮੋਰਾ, ਠੀਕ ਹੈ, ਮੋਰਾ ਨਸਲ ਦੀ ਮੱਝ ਹੈ ਜੀ।
हाँ जी।
ਹਾਈਟ ਦੇਖੋ ਆਪਾਂ ਕਿੰਨੀ ਸੋਹਣੀ ਹੈ, ਚੈੱਕ ਕਰ ਗਏ ਆਪਾਂ। ਜਗਾਠਾ ਪੂਰਾ, ਥਣਾਂ ਦਾ ਗੈਪ ਗੂਪ ਵੀ ਪੂਰਾ ਸੋਹਣਾ ਹੈਗਾ। ਉੱਚੀ ਲੰਮੀ ਪੂਰੀ ਝੋਟੀ ਹੈ ਜੀ ਇਹ ਤੇ ਦੂਜੇ ਸੂਏ ਚ ਹੈਗਾ। ਬਾਈ ਹੋਰੀ ਕਹਿੰਦੇ ਵੀ ਸਾਡੇ ਰਿਸ਼ਤੇਦਾਰੀ ਚ ਸੀਗੀ ਤੇ ਊਂ ਬਾਈ ਹੋਰਾਂ ਦਾ ਹੈਗਾ ਸੇਲ ਪਰਚੇਜ਼ ਦਾ ਕੰਮ ਹੈਗਾ। ਗਾਹਕ ਆ ਰਹੇ ਆ, ਦੇਖ ਰਹੇ ਆ, ਸੌਦਾ ਵੀ ਹੋ ਸਕਦਾ ਹੈਗਾ। ਤੇ ਚੰਗੀ ਨਸਲ ਦੀ ਮੱਝ ਹੈ ਜੀ।
ਤੇ ਚੰਗੀਆਂ ਚੀਜ਼ਾਂ ਦਾ ਦਾਮ ਹੈ ਜਿਹੜਾ ਉਹ ਵੀ ਫਿਰ ਮਹਿੰਗਾ ਹੀ ਹੁੰਦਾ ਹੈਗਾ।
ਆ ਬੜਾ।
ਬਾਈ ਹੋਰੀ ਕਹਿੰਦੇ ਵੀ ਦੂਜੇ ਸੂਏ ਆ, 15 ਕੁ ਦਿਨਾਂ 'ਚ ਲਊਗੀ ਇਹ।
ਚੱਲ।
ਵੈਸੇ ਤਾਂ ਬਾਈ ਹੋਰਾਂ ਦਾ ਜਿਹੜਾ ਕੰਮ ਆ ਉਹ ਸੇਲ ਪਰਚੇਜ ਦਾ ਹੈਗਾ, ਪਰ ਇਹ ਕਹਿੰਦੇ ਵੀ ਸਾਡੇ ਅਸੀਂ ਰਿਸ਼ਤੇਦਾਰੀ ਦੇ ਵਿੱਚੋਂ ਹੀ ਇਹ ਜਿਹੜੀ ਝੋਟੀ ਆ ਉਹ ਲਈ ਆ, ਤੇ 15 ਕੁ ਦਿਨ ਦਾ ਇਹਨਾਂ ਦਾ ਹਜੇ ਹੁਣ ਪਿਆ ਸੂਣ ਦੇ ਵਿੱਚ।
ਯਾਰ ਤੋਰੀ ਹੈ ਵੀ।
ਤੇ ਬਾਈ ਪਹਿਲੇ ਸੂਏ ਇਹਦੇ ਬੱਚਾ ਕੀ ਸੀਗਾ?
ਕੱਟੀ ਸੀ ਬਾਈ।
ਸੀਗੀ, ਠੀਕ ਆ। ਪਹਿਲੇ ਸੂਏ ਬਾਈ ਕਹਿੰਦਾ ਕੱਟੀ ਸੀਗੀ ਤੇ ਹੁਣ 15 ਕੁ ਦਿਨ ਪਏ ਆ। ਤੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਪਹਿਲੇ ਸੂਏ ਚ ਕਿੰਨਾ ਦਿੱਤਾ ਇਹਨੇ?
18 ਕਿਲੋ ਦਿੱਤਾ ਸੀ।
18 ਕਿਲੋ ਨੈਟ ਸੀਗਾ ਬਾਈ।
ਹਾਂਜੀ।
ਠੀਕ ਹੈ, ਠੀਕ ਹੈ। ਉਧਰ ਹੋ ਜਾਓ ਮਾੜਾ ਨੇ ਮੱਝ। 18 ਕਿਲੋ ਮੱਝ ਦਾ ਦੁੱਧ ਸੀਗਾ ਜੀ ਪਹਿਲੇ ਸੂਏ, ਤੇ ਹੁਣ ਚੱਲ ਰਹੀ ਹੈ ਇਹ ਦੂਜੇ ਸੂਏ ਚ, 15 ਕੁ ਦਿਨ ਦਾ ਹੈਗਾ ਗਾ। ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਮੱਝ ਦੇ ਕੀ ਰੇਟ ਹੈ ਜੀ?
ਇਹਦਾ ਬਈ 2,25,000।
2,25,000 ਰੁਪਈਆ। ਲਓ ਜੀ, ਵੀਰ ਹੋਰ ਕਹਿੰਦੇ ਵੀ 2,25,000 ਰੁਪਈਆ ਮੱਝ ਦਾ ਅਸੀਂ ਰੇਟ ਰੱਖਿਆ ਹੈਗਾ। ਤੇ ਦੂਜੇ ਸੂਏ ਆ ਜੀ, ਪਹਿਲੇ ਸੂਏ ਕੱਟੀ ਸੀਗੀ ਤੇ ਬਹੁਤ ਵਧੀਆ ਨਸਲ ਦੀ, ਮੋਹਰਾ ਨਸਲ ਦੀ ਇਹ ਮੱਝ ਹੈਗੀ। ਹਾਈਟ ਦੇਖੋ ਬਾਈ। ਨੈਟ ਰੇਟ ਹੈ ਕਿ ਆਪਣੇ ਕੋਲੇ ਜੇ ਕੋਈ ਮੰਨ ਕੇ ਚਲੋ ਗਾਹਕ ਆਉਂਦਾ ਤਾਂ ਉਹਨੂੰ ਮਾਨ ਤਾਨ ਵੀ ਹੋ ਜਾਊਗਾ?
ਹੋ ਜੂਗਾ ਮਾਨਤਾਨ।
ਠੀਕ ਹੈ। ਤੇ ਬਾਈ ਆਪਾਂ ਘਰੇ ਵੀ ਕਰਦੇ ਕੰਮ?
ਹਾਂਜੀ ਬਾਈ।
ਜੇ ਕਿਸੇ ਨੇ ਆਪਣੇ ਘਰੋਂ ਕੋਈ ਪਸ਼ੂ ਲੈਣਾ ਹੋਵੇ ਤਾਂ ਬਾਈ ਮਾੜਾ ਐਡਰੈਸ ਬੋਲ ਦਿਓ ਆਪਣਾ।
ਮੇਰਾ ਐਡਰੈਸ ਹੈ ਸੰਗਰੀਆ, ਜ਼ਿਲ੍ਹਾ ਹਨੂੰਮਾਨਗੜ੍ਹ ਹੈ, ਰਾਜਸਥਾਨ।
ਠੀਕ ਹੈ।
ਹਾਂ, ਡੱਬਵਾਲੀ ਤੋਂ 30 ਕਿਲੋਮੀਟਰ ਹੈ।
ਠੀਕ ਹੈ। ਤੇ ਫੁੱਲ ਨਾਮ ਕੀ ਆਪਣਾ?
ਮੇਰਾ ਮੋਨੂ ਸਵਾਮੀ।
ਠੀਕ ਹੈ ਜੀ। ਮੋਨੂ ਸਵਾਮੀ ਦੇ ਨਾਂ ਤੇ ਜੇ ਕੋਈ ਆ ਕੇ ਤੁਹਾਡਾ ਐਡਰੈਸ ਪੁੱਛੇ ਤਾਂ ਆਪਣਾ ਈਜ਼ੀਲੀ ਘਰ ਮਿਲ ਜੂਗਾ।
ਕਾਸ਼ੀ ਰਾਮ ਭਗਤ ਜੀ ਮੇਰੇ ਡੈਡੀ ਹੈਗੇ।
ਠੀਕ ਹੈ ਜੀ, ਉਹ ਨਾਲ ਹੀ ਆਏ ਨੇ?
ਹਾਂਜੀ।
ਅੰਕਲ ਜੀ, ਠੀਕ ਹੈ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਕਿੱਤੇ ਦੇ ਵਿੱਚ ਪਏ ਨੂੰ?
ਭਾਈ ਮੈਂ ਤਾਂ ਹੁਣੇ ਲੱਗਿਆ, ਹੁਣ ਭਰਾ ਤੇ ਪਿਤਾ ਜੀ ਆਪਣੇ ਸਾਲਾਂ ਦੇ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਵਧੀਆ ਕੰਮ।
ਸਾਲ ਹੋ ਗਏ।
ਹਾਂਜੀ ਹਾਂਜੀ।
ਮੈਨੂੰ ਤਾਂ ਪਤਾ ਨਹੀਂ।
ਲਓ ਜੀ, 2,25,000 ਰੁਪਿਆ ਮੱਝ ਦਾ ਰੇਟ ਹੈਗਾ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਦੁੱਧ ਬਈ 18 ਕਿਲੋ ਪਾਇਆ ਸੀਗਾ ਪਹਿਲੇ ਨੇ।
18। ਠੀਕ ਹੈ, ਯਾਨੀ ਕਿ ਹੁਣ ਉਦੋਂ ਵੀ ਵਧੂਗਾ ਹੁਣ ਯਾਨੀ ਕਿ।
ਕਿੰਨਾ ਦੇਊ, 20 ਦੇਊਗੀ, ਹਾਂ।
ਬਾਕੀ ਖੁਰਾਕ ਦੇ ਸਿਰ ਤੇ ਵੀ ਇਹ ਬੰਦਾ ਕਿੱਦਾਂ ਦੀ ਖੁਰਾਕ ਪਾਉਂਦਾ ਹਨਾ, ਕਿੱਦਾਂ ਦਾ ਪਸ਼ੂ ਪਾਲਦਾ ਹੈਗਾ।
ਹਜੇ 15 ਦਿਨ ਪਏ ਆ, ਮੈਂ ਬਣਦੀ ਬਣਦੀ ਬਹੁਤ ਆ।
ਠੀਕ ਹੈ। ਬਾਕੀ ਕੱਦ ਕਾਠ ਸੋਹਣਾ ਬਾਈ। ਤੇ 18 ਕਿਲੋ ਪਿਛਲੇ ਸੂਏ ਦੁੱਧ ਸੀਗਾ, ਕੱਟੀ ਸੀਗੀ, ਤੇ ਹੁਣ 15 ਕੁ ਦਿਨ ਦਾ ਯਾਨੀ ਕਿ ਹਜੇ ਗੈਪ ਹੈਗਾ ਗਾ ਮੱਝ ਦੇ ਵਿੱਚ ਸੂਣ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ ਮੱਝ ਬਾਰੇ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਡੱਬਵਾਲੀ ਮੰਡੀ ਦੇ ਉੱਤੇ। ਇੱਥੇ ਸਾਨੂੰ ਦੇਖਣ ਨੂੰ ਮਿਲੀਆਂ ਜੀ ਬਹੁਤ ਘੈਂਟ ਤੇ ਸੋਹਣੀਆਂ ਉੱਚੀਆਂ ਲੰਮੀਆਂ ਮੱਝਾਂ। ਤੇ ਮੱਝ ਦਾ ਤੋਰਾ ਦੇਖੋ ਜੀ, ਬਹੁਤ ਸੋਹਣੀ ਮੱਝ ਹੈ, ਕੱਦ ਕੁੱਦ ਕੰਨੀਓਂ ਪੂਰੀ ਵਧੀਆ ਹੈਗੀ, ਤੰਦਰੁਸਤ ਮੱਝ ਹੈ, ਹੱਡ ਪੈਰ ਦੀ ਮੋਟੀ ਹੈ। ਤਾਂ ਲੇਵੇ ਦੀ ਗੱਲ ਕਰੀਏ ਤਾਂ ਲੇਵਾ ਦੇਖੋ ਬਾਈ ਜੀ, ਕਿੰਨਾ ਸੋਹਣਾ ਲੇਵਾ ਹੈਗਾ, ਕੱਲਾ ਕੱਲਾ ਥਣ ਜਿਹੜਾ ਚਿਣਿਆ ਪਿਆ ਉਹ।
ਤੇ ਸੱਜਰ ਸੂਈ ਮੱਝ ਹੈ। ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਮੈਨੂੰ ਲੱਗਦਾ ਆਹੀ ਬੱਚਾ ਇਹਦਾ। ਬਾਈ ਇੱਧਰਲੇ ਪਾਸੇ ਆ ਜਾਓ। ਵਪਾਰੀ ਤਾਂ ਮੁੜ ਮੁੜ ਆਉਂਦੇ ਨੇ ਦੇਖਣ ਨੂੰ ਇੱਥੇ, ਤੇ ਲੈਣ ਤੇ ਰੇਟ ਨਹੀਂ ਜਚਿਆ ਬਾਈ ਹੋਰਾਂ ਨੂੰ। ਤੇ ਆਜੋ, ਬਾਕੀ ਆਪਾਂ ਡਿਟੇਲ ਦੀ ਗੱਲ ਕਰਦੇ ਹਾਂ। ਆਓ ਜੋ। ਹੋਰ ਬਾਈ ਕੀ ਹਾਲ ਚਾਲ ਹੈ? ਬਾਈ ਪਹਿਲਾਂ ਆਪਣਾ ਨਾਮ ਦੱਸੋ।
ਨਰਿੰਦਰ ਸਿੰਘ।
ਵਰਿੰਦਰ ਸਿੰਘ?
ਨਰਿੰਦਰ ਸਿੰਘ।
ਨਰਿੰਦਰ, ਕਿਹੜਾ ਪਿੰਡ ਹੈ ਬਾਈ?
ਜੋਧਪੁਰ ਮਾਣਾ।
ਜੋਧਪੁਰ ਮਾਣਾ, ਜ਼ਿਲ੍ਹਾ ਬਠਿੰਡਾ ਕਿ ਫਰੀਦਕੋਟ ਚ ਆ ਗਿਆ ਇਹ?
ਹਾਂ। ਹਾਂ। ਜੋਧਪੁਰ ਮਾਣਾ, ਬਠਿੰਡਾ ਜ਼ਿਲ੍ਹਾ।
ਬਠਿੰਡਾ 'ਚ ਹੀ ਆ ਗਿਆ ਨਾ, ਠੀਕ ਹੈ। ਇੱਥੇ ਬਾਈ ਅੱਜ ਤੁਸੀਂ ਬਹੁਤ ਵਧੀਆ ਨਸਲ ਦੀ ਲੈ ਕੇ ਆਏ ਹੋ ਝੋਟੀ, ਹੈ ਨਾ?
ਹਾਂ ਬਾਈ।
ਤੇ ਅਸੀਂ ਦੇਖੀ ਜਾਂਦੇ ਹਾਂ ਵਪਾਰੀ ਕਾਫੀ ਆ ਕੇ ਮੁੜ ਗਏ ਆ।
ਹਾਂ ਜੀ।
ਤੇ ਕਿਹੜਾ ਸੂਆ ਬਾਈ ਇਹ?
ਤੀਜਾ ਸੂਆ।
ਤੀਜਾ ਸੂਆ ਹੈ?
ਹਾਂ।
ਤੇ ਮਗਰ ਬੱਚਾ ਕੀ ਇਹਦੇ?
ਕੱਟੀ।
ਕੱਟੀ ਹੈ, ਆਹੀ ਹੈ?
ਹਾਂ।
ਦੇਖੋ ਜੀ, ਕੱਟੀ ਬਹੁਤ ਸੋਹਣੀ ਐਕਟਿਵ ਤੇ ਤੰਦਰੁਸਤ ਕੱਟੀ ਹੈਗੀ। ਤੇ ਕਿੰਨੇ ਕੁ ਦਿਨ ਹੋਏ ਆ ਬਾਈ ਸੂਈ ਨੂੰ?
5 ਦਿਨ।
5 ਦਿਨ ਹੋਏ ਆ।
ਹਾਂ।
ਤੇ ਕਿੰਨਾ ਦੁੱਧ ਹੈ ਇਸ ਟਾਈਮ ਥੱਲੇ?
ਇਸ ਟਾਈਮ 16 ਲੀਟਰ।
16 ਲੀਟਰ ਦੁੱਧ ਹੈ, ਪੂਰਾ ਗਾਰੰਟੀ ਹੈ ਬਾਈ?
ਹਾਂ।
ਭਾਵੇਂ ਕੋਈ ਬੰਦਾ ਆ ਕੇ ਚੋ ਕੇ ਦੇਖ ਲੇ।
ਕੰਡੇ ਤੇ ਧਰ ਕੇ ਤੋਲ ਕੇ ਦੇਵਾਂਗੇ।
ਠੀਕ ਹੈ। ਬਾਈ ਉਹਦੇ ਕਹਿੰਦੇ ਵੀ ਕੰਡੇ ਤੇ ਧਰ ਕੇ ਤੋਲ ਕੇ ਬੰਦਾ ਚੋ ਕੇ ਲੈ ਜੇ, ਕੋਈ ਚੱਕਰ ਵਾਲੀ ਗੱਲ ਨਹੀਂ, ਵੀ ਜਿੰਨੀ ਗੱਲ ਦੱਸੀ ਓਨੀ ਨਿਕਲੂਗੀ। ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਐਂਡ ਰੇਟ ਕੀ ਹੈਗਾ?
ਰੇਟ 2.5 ਲੱਖ।
2.5 ਲੱਖ ਰੁਪਈਆ।
ਹੂੰ।
ਠੀਕ ਹੈ। ਲਓ ਜੀ, 2.5 ਲੱਖ ਦੀ ਮੱਝ ਹੈਗੀ, ਬਾਈ ਹੋਰੇ ਕਹਿੰਦੇ ਮਗਰ ਕੱਟੀ ਆ ਤੇ ਥੋੜੇ ਦਿਨ ਹੀ ਹੋਏ ਆ ਸੂਈ ਨੂੰ। ਬਾਈ ਦੁੱਧ ਕਿੰਨਾ ਦੱਸਿਆ ਸੀਗਾ?
16 ਲੀਟਰ ਵੀ।
16 ਲੀਟਰ ਦੁੱਧ ਹੈ, ਪੂਰਾ ਗਾਰੰਟੀ ਨਾਲ ਬਾਈ ਹੋਰੇ ਕਹਿੰਦੇ 16 ਲੀਟਰ ਦੁੱਧ ਹੈਗਾ।
ਕੰਡੇ ਵਾਲਾ।
ਲੈ ਲੋ ਤਾਂ ਚੰਗੀ ਤੰਦਰੁਸਤ ਮੱਝ ਹੈਗੀ। ਤੇ ਬਾਈ ਹੋਰ ਵੀ ਲੈ ਕੇ ਆਏ ਹੋ ਕਿ ਇਹੀ ਹੈਗੀ ਮੱਝ ਆਪਣੇ ਕੋਲੇ?
ਇੱਕ ਬਾਈ।
ਇੱਕ ਹੀ ਹੈ। ਤੇ ਆਪਣਾ ਬਾਈ ਵਪਾਰ ਦਾ ਕੰਮ ਹੀ ਹੈ ਕਿ ਘਰੇ ਪਾਲਦੇ ਆਪਾਂ ਮੱਝਾਂ?
ਘਰੇ ਪਾਲਦੇ ਆ।
ਅੱਛਾ, ਘਰੇ ਪਾਲ, ਠੀਕ ਹੈ। ਤੇ ਬਾਈ ਜੇ ਕਿਸੇ ਨੇ ਘਰੋਂ ਆਪਣੇ ਮੱਝ ਵਗੈਰਾ ਲੈਣੀ ਹੋਵੇ?
ਚੋ ਕੇ ਲੈ ਸਕਦਾ।
ਠੀਕ ਹੈ, ਤਾਂ ਮਾੜਾ ਐਡਰੈਸ ਬੋਲ ਦਿਓ ਬਾਈ ਆਪਣਾ।
ਜੋਧਪੁਰ ਰੋਮਾਣਾ, ਜ਼ਿਲ੍ਹਾ ਬਠਿੰਡਾ।
ਨਾਮ ਕੀ ਬਾਈ ਆਪਣਾ?
ਨਰਿੰਦਰ ਸਿੰਘ।
ਤੇ ਡੈਡੀ ਦਾ ਨਾਮ?
ਜਸਵੀਰ ਸਿੰਘ।
ਜਸਵੀਰ ਸਿੰਘ। ਲਓ ਜੀ ਦੋਸਤੋ, ਬਾਈ ਹੋਰੇ ਨੇ ਆਪਣਾ ਐਡਰੈਸ ਦੱਸਤਾ ਤੇ ਜੇ ਕੋਈ ਬੰਦਾ ਵੀਡੀਓ ਦੇਖ ਕੇ ਮੱਝ ਵਗੈਰਾ ਲੈਣਾ ਚਾਹੁੰਦਾ ਤਾਂ ਇਹਨਾਂ ਦੇ ਪਿੰਡੋਂ ਜਾ ਕੇ ਵੀ ਮੱਝ ਲੈ ਸਕਦਾ, ਕਿਉਂਕਿ ਇਹਨਾਂ ਕੋਲੇ ਘਰੇ ਵੀ ਵਧੀਆ ਨਸਲ ਦੀਆਂ ਚੰਗੀਆਂ ਮੱਝਾਂ ਨੇ। ਬਹੁਤ ਬਹੁਤ ਧੰਨਵਾਦ ਬਾਈ, ਜਾਣਕਾਰੀ ਦਿੱਤੀ ਤੁਸੀਂ ਮੱਝ ਬਾਰੇ।